ਜਦੋਂ ਕਿਸਾਨ ਕੋਲੇ ਪੈਸਾ ਹੀ ਨਹੀਂ ਹੋਊ ਤਾਂ ਸਾਰਾ ਵਪਾਰ ਤੇ ਸਾਰਾ ਬਾਜ਼ਾਰ ਫੇਲ ਹੋਊਗਾ। ਸੈਂਟਰ ਸਰਕਾਰ ਤਾਂ ਕਹਿੰਦੀ ਹੈ ਅਸੀਂ ਇਹ ਖਰੀਦਣਾ ਹੀ ਨਹੀਂ। ਜੇ ਖਰੀਦਣਾ ਹੀ ਨਹੀਂ, ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਂ ਉਹਨਾਂ ਦੇ ਗਡਾਊਨ ਦੇ ਵਿੱਚ ਕੋਈ ਦਾਣਾ ਹੀ ਨਹੀਂ ਹੋਊ ਤਾਂ ਕਾਲ ਪੈਣ ਤੇ ਕਿਸੇ ਨੂੰ ਕੀ ਦੇਣਗੇ?
ਹਾਂਜੀ, ਫ੍ਰੀ ਦਿੰਦੇ ਹਾਂ ਅਖਬਾਰ ਹੀ ਆਪਾਂ। ਕੁਛ ਅਖਬਾਰ ਆਪਾਂ ਰੱਖ ਲੈਂਦੇ ਹਾਂ ਵੀ ਲੋਕ ਬੈਠ ਕੇ ਉੱਥੇ ਹੀ ਬੈਠ ਕੇ ਪੜ੍ਹਨ, ਉੱਥੇ ਫਿਰ ਆਪਾਂ ਗੱਲਬਾਤ ਕਰਦੇ ਰਹੀਏ ਉਹਨਾਂ ਨਾਲ। ਕੁਛ ਆਪਾਂ ਬਾਹਰ ਰੱਖ ਦਿੰਦੇ ਹਾਂ ਤੇ ਉਹ ਲੋਕੀ ਆਪਣਾ ਪੜ੍ਹ ਸਕਦੇ ਫ੍ਰੀਲੀ।
ਉਹਦੀ ਇੱਕ ਸੈਂਸ ਲੈ ਸਕਣ, ਤਾਂ ਉਹ ਜਿਹੜਾ ਚਾਅ ਜਾਂ ਉਤਸ਼ਾਹ ਉਹ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ। ਸੋ ਊੜੇ ਐੜੇ ਤੋਂ ਥੋੜ੍ਹਾ ਜਿਹਾ ਕਨਸੈਪਟ ਵੱਧ ਕੇ ਆ, ਪਰ ਸ਼ੁਰੂਆਤ ਉਹ ਤੋਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਪਹਿਲਾਂ ਊੜਾ ਐੜਾ ਸਿੱਖ ਲਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sanjha TV ਤੇ ਮੈਂ ਹਾਂ ਰਾਜਵਿੰਦਰ ਸਿੰਘ। ਇਸ ਵਕਤ ਅਸੀਂ ਵਿਹੜੇ ਵਿੱਚ ਖੜੇ ਹੋਏ ਹਾਂ, ਜਿਵੇਂ ਆਪਾਂ ਕਹਿ ਦਈਏ ਕਿ ਘਰ ਦਾ ਵਿਹੜਾ ਹੁੰਦਾ, ਜਿੱਥੇ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਜਿੱਥੇ ਬੈਠ ਕੇ ਸਾਰਾ ਪਰਿਵਾਰ ਦੁੱਖ ਸੁੱਖ ਸਾਂਝੇ ਕਰਦਾ, ਜਿੱਥੇ ਬੈਠ ਕੇ ਸਾਰਾ ਪਰਿਵਾਰ ਖਾਣਾ ਖਾਂਦਾ, ਹਾਸੇ ਖੇਡੇ ਸਭ ਕੁਝ ਹੁੰਦਾ। ਉਸ ਤਰ੍ਹਾਂ ਦਾ ਵਿਹੜਾ ਇੱਕ ਸਿੰਘੂ ਬਾਰਡਰ ਤੇ ਬਣਿਆ ਹੋਇਆ। ਮੈਂ ਵਿਹੜੇ ਦੇ ਬਿਲਕੁਲ ਬਾਹਰ ਖੜਾ ਹੋਇਆ, ਇਸ ਤੋਂ ਬਾਅਦ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਇੱਥੇ ਕਿਤਾਬਾਂ ਪਈਆਂ ਹੋਈਆਂ ਪੜ੍ਹਨ ਦੇ ਲਈ, ਅਖਬਾਰ ਪਏ ਹੋਏ ਆ ਤੇ ਨਾਲ ਦੀ ਨਾਲ ਇੱਕ ਵੱਡੇ ਲਾਇਬ੍ਰੇਰੀ ਅੰਦਰ ਵੀ ਬਣੀ ਹੋਈ ਆ। ਵਿਹੜੇ ਦਾ ਟਾਈਮ ਕੀ ਆ? ਸ਼ਾਮ ਨੂੰ ਇੱਥੇ 4 ਤੋਂ 6 ਵਜੇ ਤੱਕ ਜਿਹੜੀ ਆ ਕਸਰਤ ਜਿਹੜੀ ਆ ਉਹ ਕਰਾਈ ਜਾਂਦੀ ਆ, ਬਜ਼ੁਰਗਾਂ ਨੂੰ ਸਿੱਖਿਆ ਵੀ ਦਿੱਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਬਜ਼ੁਰਗਾਂ ਦਾ ਸਕੂਲ ਆ ਵਿਹੜਾ, ਫਿਟਨੈਸ ਲਾਇਬ੍ਰੇਰੀ ਤੇ ਰੰਗ ਮੰਚ। ਇੱਥੇ ਕਹਿੰਦੇ ਆ ਕਿ ਕਿਤਾਬਾਂ ਫ੍ਰੀ ਹਨ, ਤੁਸੀਂ ਪੜ੍ਹਨ ਲਈ ਨਾਲ ਲਿਜਾ ਸਕਦੇ ਹੋ। ਕਿਤਾਬਾਂ ਬਿਲਕੁਲ ਮੁਫਤ ਨੇ, ਪੜ੍ਹਨ ਦੇ ਲਈ ਕਿਤਾਬਾਂ ਦਿੱਤੀਆਂ ਜਾਂਦੀਆਂ ਨੇ, ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਬਜ਼ੁਰਗਾਂ ਦਾ ਸਕੂਲ ਸ਼ਾਮ ਨੂੰ 3 ਤੋਂ ਲੈ ਕੇ 4 ਵਜੇ ਤੱਕ ਇਹ ਜਿਹੜਾ ਸਕੂਲ ਹੈ ਇੱਥੇ ਲੱਗਦਾ ਹੈ। ਕਿੰਨੀ ਕੁ ਗਿਣਤੀ ਵਿੱਚ ਬਜ਼ੁਰਗ ਪਹੁੰਚਦੇ ਆ ਇਹ ਵਿਹੜੇ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਲਵਾਂਗੇ। ਤੁਸੀਂ ਦੇਖ ਰਹੇ ਹੋ ਬੈਠਣ ਦੇ ਲਈ ਪ੍ਰਬੰਧ ਜਿਹੜਾ ਕੀਤਾ ਹੋਇਆ, ਬਜ਼ੁਰਗ ਬੈਠੇ ਆ, ਸਾਰੀ ਖਬਰ ਰੱਖਦੇ ਆ ਕਿ ਕੀ ਚੱਲ ਰਿਹਾ ਦੁਨੀਆ ਉੱਪਰ, ਕੀ ਚੱਲ ਰਿਹਾ ਭਾਰਤ ਵਿੱਚ, ਕੀ ਚੱਲ ਰਿਹਾ ਅੰਦੋਲਨ ਬਾਰੇ, ਕਿਹੋ ਜਿਹੇ ਵਿਚਾਰ ਜਿਹੜੇ ਆ ਅਖਬਾਰਾਂ ਦੇ ਵਿੱਚ ਆਉਂਦੇ ਆ ਉਹ ਹਾਸਲ ਕਰਦੇ ਨੇ। ਤੁਸੀਂ ਦੇਖ ਰਹੇ ਹੋ ਬਜ਼ੁਰਗ ਬੈਠੇ ਅਖਬਾਰ ਪੜ੍ਹ ਰਹੇ ਆ, ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਬਾਈ ਜੀ?
ਨਿਰਮਲ ਸਿੰਘ।
ਤੁਸੀਂ ਵਿਹੜੇ 'ਚ ਪਹੁੰਚੇ ਹੋ, ਸਿੰਘੂ ਬਾਰਡਰ ਤੇ ਵਿਹੜਾ ਬਣਿਆ ਹੋਇਆ, ਕਦੋਂ ਤੋਂ ਇੱਥੇ ਆ ਰਹੇ ਹੋ? ਜਿਹੜਾ ਤੁਸੀਂ ਆਹ ਜਾਣਕਾਰੀ ਲੈਂਦੇ ਹੋ, ਅਖਬਾਰ ਪੜ੍ਹਦੇ ਹੋ, ਕਦੋਂ ਤੋਂ ਆ ਰਹੇ ਹੋ ਇੱਥੇ?
ਇਹ ਜਿੱਦਣ ਤੋਂ ਇਹ ਖੁੱਲਿਆ ਤਕਰੀਬਨ ਮੋਰਚਾ ਜਿਹੜਾ 85 86 ਦਿਨ ਹੋ ਗਏ, ਉਸ ਤੋਂ ਹੀ ਅਸੀਂ ਲਗਾਤਾਰ ਇਹ ਮੋਰਚੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ।
ਜੀ, ਕਿਸਾਨੀ ਸੰਘਰਸ਼ ਬਾਰੇ ਕੀ ਵਿਚਾਰ ਰੱਖਦੇ ਹੋ? ਲੰਮੇ ਸਮੇਂ ਤੋਂ ਆਪਾਂ ਬੈਠੇ ਹੋਏ ਆ, ਤਕਰੀਬਨ 90 ਦੇ ਤਕਰੀਬਨ ਆਪਾਂ ਨੂੰ ਇੱਥੇ ਦਿਨ।
ਸੰਘਰਸ਼ ਬਾਰੇ ਸਾਡੇ ਵਿਚਾਰ ਇਹ ਆ ਵੀ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਆ
ਜੀ,
ਇਹ ਇਕੱਲੇ ਕਿਸਾਨਾਂ ਦੇ ਵਾਸਤੇ ਮਾਰੂ ਨਹੀਂ ਹੈ। ਜਦੋਂ ਕਿਸਾਨ ਕੋਲ ਪੈਸਾ ਨਹੀਂ ਹੋਊਗਾ ਤੇ ਉਹ ਦੁਕਾਨ ਤੇ ਨਹੀਂ ਜਾਊਗਾ। ਜੇ ਕਿਸਾਨ ਕੋਲ ਪੈਸਾ ਹੋਊ ਤਾਂ ਦੁਕਾਨ ਤੇ ਕੱਪੜਾ ਵੀ ਲੈਣ ਜਾਊ, ਹੋਰ ਸਮਾਨ ਵੀ ਖਰੀਦੂ। ਜਦੋਂ ਕਿਸਾਨ ਕੋਲੇ ਪੈਸਾ ਹੀ ਨਹੀਂ ਹੋਊ ਤਾਂ ਸਾਰਾ ਵਪਾਰ ਤੇ ਸਾਰਾ ਬਾਜ਼ਾਰ ਫੇਲ ਹੋਊਗਾ।
ਤੁਹਾਡੇ ਕਹਿਣ ਦਾ ਮਤਲਬ ਆ ਕਿ ਇਹਦਾ ਇਕੱਲਾ ਜਿਹੜਾ ਨੁਕਸਾਨ ਹੈ ਕਿਸਾਨਾਂ ਨੂੰ ਨਹੀਂ, ਦੁਕਾਨਦਾਰਾਂ ਨੂੰ ਵੀ ਹੈ।
ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ, ਸਭ ਨੂੰ ਆ। ਸਿਰਫ ਇੱਕ ਕਾਰਪੋਰੇਟ ਘਰਾਣਿਆਂ ਨੂੰ ਇਹਦਾ ਫਾਇਦਾ ਹੈ, ਕਿਉਂਕਿ ਉਹਨਾਂ ਨੇ ਵੱਡੇ ਵੱਡੇ ਸਟੋਰ ਭਰ ਲੈਣੇ ਆ। ਬਾਈ ਦੇ ਵੀ ਕਾਲ ਪੈ ਜਾਂਦਾ। ਜਿਵੇਂ ਹੁਣ ਗਰੀਬਾਂ ਨੂੰ ਸਰਕਾਰਾਂ ਦੇ ਦਿੰਦੀਆਂ, ਮੁਫਤ ਦੇ ਵਿੱਚ ਚੌਲ ਦਿੰਦੀਆਂ, ਦਾਲਾਂ ਦਿੰਦੀਆਂ, ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈਆਂ ਹੋ ਰਹੀਆਂ, ਉਹ ਸਾਰਾ ਕੁਝ ਠੱਪ ਹੋ ਜਾਊਗਾ। ਕਾਰਪੋਰੇਟ ਘਰਾਣੇ ਨੇ ਕਿਸੇ ਨੇ ਵੀ 2 ਰੁਪਈਏ ਚੌਲ ਗਰੀਬ ਨੂੰ ਨਹੀਂ ਦੇਣੇ, ਕਿਉਂਕਿ ਸੈਂਟਰ ਸਰਕਾਰ ਤਾਂ ਕਹਿੰਦੀ ਆ ਅਸੀਂ ਇਹ ਖਰੀਦਣਾ ਹੀ ਨਹੀਂ। ਜੇ ਖਰੀਦਣਾ ਹੀ ਨਹੀਂ, ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਂ ਉਹਨਾਂ ਦੇ ਗਡਾਊਨ ਦੇ ਵਿੱਚ ਕੋਈ ਦਾਣਾ ਹੀ ਨਹੀਂ ਹੋਊ ਤਾਂ ਕਾਲ ਪੈਣ ਤੇ ਕਿਸੇ ਨੂੰ ਕੀ ਦੇਣਗੇ? ਇਸ ਕਰਕੇ ਇਹ ਸਰਕਾਰ ਆ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਆ, ਉਹਦੇ ਕਰਕੇ ਹੀ ਇਹ ਸਾਰਾ ਜਿਹੜਾ ਧਰਨਾ ਮੁਜ਼ਾਹਰੇ ਹੋ ਰਹੇ ਆ।
ਜੀ ਵੀਰ ਜੀ, ਲੰਮੇ ਸਮੇਂ ਤੋਂ, ਉਮਰ ਤੁਹਾਡੀ ਖਾਸੀ ਲੱਗਦੀ ਹੈ, ਲੰਮੇ ਸਮੇਂ ਤੋਂ ਤੁਸੀਂ ਮਤਦਾਨ ਕਰਦੇ ਆ ਰਹੇ ਹੋ, ਬਹੁਤ ਸਰਕਾਰਾਂ ਤੁਸੀਂ ਦੇਖੀਆਂ ਹੋਣਗੀਆਂ, ਬਹੁਤ ਚੁਣੀਆਂ ਹੋਣਗੀਆਂ, ਕੀ ਇਦਾਂ ਦੀ ਸਰਕਾਰ ਪਹਿਲਾਂ ਦੇਖੀ ਸੀ?
ਨਹੀਂ ਜੀ, ਇਹ ਤਾਂ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਤਕਰੀਬਨ ਸਟੇਟਾਂ ਦੀਆਂ ਜਾਂ ਸੈਂਟਰ ਗੌਰਮੈਂਟ ਦੀ ਤਾਂ ਕਿਸਾਨਾਂ ਦਾ ਨਾਲ ਸ਼ੁਰੂ ਤੋਂ ਹੀ ਮਤਲਬ ਪੱਖਪਾਤ ਆ, ਤੇ ਬਾਕੀ ਜਿਹੜੀਆਂ ਸਟੇਟ ਗੌਰਮੈਂਟ, ਖਾਸ ਕਰ ਪੰਜਾਬ ਆ, ਪੰਜਾਬ ਨੂੰ ਤਾਂ ਜਦੋਂ ਵੀ ਪੰਜਾਬ ਕੋਈ ਆਪਦੀ ਪੇਟ ਵਾਸਤੇ ਹੀ ਕੋਈ ਰੋਟੀ ਮੰਗਦਾ ਤਾਂ ਕਹਿੰਦੇ ਆ ਖਾਲਿਸਤਾਨੀ ਆ, ਉਗਰਵਾਦੀ ਆ, ਇਹ ਵੱਖਵਾਦੀ ਆ। ਹੁਣ ਇਸ ਵੇਲੇ ਜਿਹੜਾ ਇਹ ਸਾਰੇ ਹਿੰਦੁਸਤਾਨ 'ਚ ਮਸਲਾ ਬਣਿਆ, ਸਾਰੇ ਹਿੰਦੁਸਤਾਨ ਦੇ ਕਿਸਾਨ ਇਕੱਲੇ ਨਹੀਂ, ਦੁਕਾਨਦਾਰ ਜਾਂ ਹੋਰ ਜਾਤਾਂ ਕਹਿ ਲਓ, ਭਾਈਚਾਰਾ ਕਹਿ ਲਓ, ਧਰਮ ਕਹਿ ਲਓ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਇਹਦੇ ਵਿੱਚ ਡਟੇ ਹੋਏ ਆ। ਕੀ ਇਹ ਸਰਕਾਰ ਨੂੰ ਇਹ ਲੱਗਦਾ ਵੀ ਇਹ ਸਾਰੇ ਹੀ ਖਾਲਿਸਤਾਨੀ ਆ ਜਾਂ ਸਾਰੇ ਹੀ ਵੱਖਵਾਦੀ ਆ? ਮੈਂ ਤਾਂ ਇਹ ਸਮਝਦਾ ਵੀ ਇਹ ਜਿਹੜੇ ਉਹ ਦਿੱਲੀ ਬੈਠੇ ਆ ਦੋ ਚਾਰ ਕੋ, ਇਕੱਲੇ ਹੀ ਖਾਲਿਸਤਾਨੀ ਆ, ਬਾਕੀ ਜਿਹੜਾ ਹਿੰਦੁਸਤਾਨ ਆ ਉਹ ਸਾਰਾ ਹਿੰਦੁਸਤਾਨੀ ਆ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਬਸ।
ਜੀ ਧੰਨਵਾਦ ਜੀ। ਵਿਚਾਰ ਵੀਰ ਜੀ ਤੋਂ ਸੁਣੇ, ਇਹ ਵਿਚਾਰ ਵਿਹੜੇ ਦੇ ਵਿੱਚ ਬਾਈ ਜੀ ਬੈਠੇ ਹੋਏ ਆ, ਇਹ ਵਿਹੜੇ ਦੇ ਵਿੱਚ ਅਖਬਾਰ ਪੜ੍ਹੇ ਜਾ ਰਹੇ ਆ। ਵਿਹੜੇ ਵਿੱਚ ਹੋਰ ਬਹੁਤ ਤਰ੍ਹਾਂ ਦੀਆਂ ਸਹੂਲਤਾਂ ਹੈ, ਉਹ ਵੀ ਆਪਾਂ ਜਾਣਕਾਰੀ ਵੀਰਾਂ ਤੋਂ ਲਵਾਂਗੇ ਜਿਨ੍ਹਾਂ ਨੇ ਇਸ ਵਿਹੜੇ ਨੂੰ ਬਣਾਉਣ ਦਾ ਇਨੀਸ਼ੀਏਟਿਵ ਲਿਆ। ਇਹ ਸਿੰਘੂ ਬਾਰਡਰ ਤੇ ਵਿਹੜਾ ਬਣਿਆ ਹੋਇਆ। ਬਾਈ ਜੀ ਨੇ ਆਪਣੇ ਵਿਚਾਰ ਸਾਂਝੇ ਕੀਤੇ। ਵਿਚਾਰ ਜਦੋਂ ਰੋਜ਼ਾਨਾ ਅਖਬਾਰ ਪੜ੍ਹਦੇ ਨੇ, ਇੱਥੇ ਤਰ੍ਹਾਂ ਤਰ੍ਹਾਂ ਦੇ ਅਖਬਾਰ ਪਏ ਨੇ, ਅਖਬਾਰ ਪੜ੍ਹਦੇ ਨੇ, ਉੱਥੋਂ ਜਿਹੜੀ ਜਾਣਕਾਰੀ ਹਾਸਲ ਕਰਦੇ ਨੇ ਕਿ ਸਰਕਾਰ ਕੀ ਸੋਚ ਰਹੀ ਹੈ, ਮੋਰਚੇ ਬਾਰੇ ਅਖਬਾਰ ਦੇ ਵਿੱਚ ਕੀ ਗੱਲਾਂ ਲਿਖੀਆਂ ਨੇ। ਬੈਠਣ ਦੇ ਲਈ ਵੱਖਰਾ ਪ੍ਰਬੰਧ ਹੈ, ਮੰਜਾ ਜਿਹੜਾ ਉਹ ਵੀ ਇੱਥੇ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਘਰ ਦਾ ਬੁਣਿਆ ਹੋਇਆ ਮੰਜਾ।
ਉਹ ਵੀ ਜਿਹੜਾ ਉਹ ਇੱਥੇ ਮੌਜੂਦ ਹੈ। ਬਾਈ ਜੀ ਬੈਠੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਬਾਈ ਜੀ, ਕਿਹੜਾ ਪਿੰਡ ਹੈ?
ਹੋਲਾ ਜੀ।
ਜ਼ਿਲ੍ਹਾ ਬਾਈ ਜੀ?
ਲੁਧਿਆਣਾ ਜੀ।
ਕਦੋਂ ਤੋਂ ਡਟੇ ਹੋਏ ਹੋ ਇਸ ਮੋਰਚੇ ਤੇ?
ਇਹ ਸਾਡੇ ਹੁਣ ਪਿੰਡ 'ਚ ਬਾਰੀਆਂ ਬੰਨ੍ਹਤੀਆਂ ਜੀ, ਜਾਣੀ ਪਹਿਲਾਂ ਵੀ ਆਇਆ ਮੈਂ ਤੀਜੀ ਵਾਰੀ ਆਇਆ ਜੀ।
ਅੱਛਾ, ਇੱਕ ਗੱਲ ਖਾਸ ਧਿਆਨ ਦੇਣ ਯੋਗ ਆ ਕਿ ਬਹੁਤ ਸਾਰੇ ਇਹ ਕਹਿੰਦੇ ਆ ਕਿ ਮੋਰਚਾ ਖਤਮ ਹੋ ਰਿਹਾ, ਪਰ ਹੁਣ ਵਾਰੀਆਂ ਬੰਨੀਆਂ ਜਾ ਰਹੀਆਂ। ਬਾਈ ਜੀ, ਕਿਵੇਂ ਵਾਰੀਆਂ ਬੰਨੀਆਂ ਜਾ ਰਹੀਆਂ, ਇੱਕ ਵਾਰੀ ਡਿਟੇਲ ਦੇ ਵਿੱਚ ਦੱਸੋ।
ਪਿੰਡ ਦੇ ਵਿੱਚ ਜਿਵੇਂ 110 ਉਹ ਨੇ ਹਾਂ, ਵੀ ਹਰੇਕ ਪਿੰਡ ਚੋਂ ਵੀ 5 ਜਾਣੇ 5 ਦਿਨ ਲਈ ਆਉਂਦੇ ਨੇ, 5 ਰਾਤਾਂ ਖਾਤਰ।
ਘਰ ਹੈਗੇ ਨੇ। ਹਾਂ ਹਾਂ, ਅੱਛਾ,
ਹਾਂ, ਫਿਰ ਹੋਰ ਉਹ ਅੱਜ ਅਸੀਂ ਵਗ ਜਾਣਾ, ਫਿਰ ਹੋਰ ਆ ਜਾਣੇ।
ਉਹ ਚਲੇ ਜਾਂਦੇ ਆ, ਫਿਰ ਨਵੇਂ ਆ ਜਾਂਦੇ ਆ। ਅੱਛਾ, ਇਦਾਂ ਦੀਆਂ ਵਾਰੀਆਂ ਪਿੰਡਾਂ ਦੇ ਵਿੱਚ ਲਾਈਆਂ ਹੋਈਆਂ।
ਹਾਂ।
ਤੇ ਮੈਂ ਤਾਂ ਇਹ ਵੀ ਸੁਣਿਆ ਕਿ ਉੱਥੇ ਹੋਕੇ ਦਿੱਤੇ ਜਾਂਦੇ ਆ ਪਿੰਡਾਂ ਦੇ ਵਿੱਚ ਕਿ ਜਿਹੜਾ ਨਹੀਂ ਜਾਊਗਾ ਇਸ ਤੋਂ ਬਾਅਦ ਉਸ ਪਰਿਵਾਰ ਦੇ ਨਾਲ ਸਹਿਯੋਗ ਜਿਹੜਾ ਨਹੀਂ ਦਿੱਤਾ ਜਾਊਗਾ, ਕਿਉਂਕਿ ਇਹ ਲੜਾਈ ਆ ਜਿਹੜੀ ਜ਼ਮੀਨਾਂ ਦੀ ਲੜਾਈ ਹੈ, ਜ਼ਮੀਰਾਂ ਦੀ ਲੜਾਈ ਹੈ। ਵਾਰੀਆਂ ਬਣਾ ਕੇ ਵਾਰੀਆਂ ਬੰਨੀਆਂ ਹੋਈਆਂ, 10-10 20-20 ਲੋਕ, ਵੱਡੇ ਪਿੰਡਾਂ ਵਿੱਚੋਂ 20 ਲੋਕ, ਛੋਟੇ ਪਿੰਡਾਂ ਵਿੱਚੋਂ 10 ਲੋਕ ਆਉਂਦੇ ਆ। 5 ਦਿਨ ਇਸ ਮੋਰਚੇ ਤੇ ਰੁਕਦੇ ਆ, 5 ਦਿਨ ਹਾਜ਼ਰੀ ਆਪਣੀ ਲਵਾਉਂਦੇ ਆ, ਕਿਸਾਨ ਲੀਡਰਾਂ ਦੇ ਵਿਚਾਰ ਸੁਣਦੇ ਆ। ਉਸ ਤੋਂ ਬਾਅਦ ਅਗਲੇ 5 ਆ ਜਾਂਦੇ ਆ ਤੇ ਇਹ ਜਿਹੜੇ 5 ਇੱਥੇ ਹੁੰਦੇ ਆ, ਇਹ ਵਾਪਸ ਜਿਹੜੇ ਪਿੰਡ ਨੂੰ ਚਲੇ ਜਾਂਦੇ ਆ। ਇਦਾਂ ਦਾ ਪ੍ਰੋਗਰਾਮ, ਇਦਾਂ ਦੀਆਂ ਰਣਨੀਤੀਆਂ ਕਿਸਾਨਾਂ ਵੱਲੋਂ ਖੁਦ ਬਣਾਈਆਂ ਗਈਆਂ ਇਹ ਮੋਰਚੇ ਨੂੰ ਸਫਲਤਾਪੂਰਵਕ ਚਲਾਉਣ ਦੇ ਲਈ। ਤੁਸੀਂ ਦੇਖ ਰਹੇ ਹੋ ਜਿਹੜਾ ਇਸ ਵਕਤ ਵੀਰ ਇੱਥੇ ਬੈਠੇ ਹੋਏ ਨੇ, ਬੁੱਕ ਪੜ੍ਹੀ ਜਾ ਰਹੀ ਹੈ, ਜਿਹੜਾ ਗਿਆਨ ਹਾਸਲ ਕੀਤਾ ਜਾ ਰਿਹਾ। ਬਾਈ ਨਾਲ ਗੱਲਬਾਤ ਕਰਦੇ ਆ ਕਿ ਇਸ ਵਿਹੜੇ ਨੂੰ ਬਣਾਉਣ ਦੇ ਪਿੱਛੇ ਜਿਹੜਾ ਸੋਚ ਕੀ ਸੀ, ਵਿਹੜੇ ਨੂੰ ਕਦੋਂ ਬਣਾਇਆ ਗਿਆ, ਇਨੀਸ਼ੀਏਟਿਵ ਕਿਹਨਾਂ ਨੇ ਲਿਆ। ਇਹ ਕਮਰਾ ਬੈਠਣ ਤੇ ਬੈਠ ਕੇ ਪੜ੍ਹਨ ਲਈ ਹੈ, ਬਹੁਤ ਜ਼ਿਆਦਾ ਬੁੱਕਸ ਪਈਆਂ ਹੋਈਆਂ, ਬਹੁਤ ਖੂਬਸੂਰਤ ਜਿਹੜਾ ਇਹ ਇੱਕ ਆਫਿਸ ਬਣਾਇਆ ਹੋਇਆ, ਲਾਇਬ੍ਰੇਰੀ ਬਣਾਈ ਹੋਈ ਹੈ, ਟੇਬਲ ਦੇ ਉੱਪਰ ਕਿਤਾਬਾਂ ਪਈਆਂ ਹੋਈਆਂ। ਵੀਰ ਜੀ ਬੈਠੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਹੈ ਜੀ।
ਜੀ, ਕਿਹੜੀ ਜਗ੍ਹਾ ਤੋਂ, ਕਿਹੜਾ ਜ਼ਿਲ੍ਹਾ ਤੁਹਾਡਾ?
ਮੇਰਾ ਵੈਸੇ ਪਿੰਡ ਫਿਰੋਜ਼ਪੁਰ ਆ, ਬਟ ਆਪਾਂ ਇੱਥੇ ਸਾਰਿਆਂ ਨੇ ਰਲ ਕੇ ਸਕੂਲ ਆਫ ਥਾਟ ਵਾਸਤੇ ਸ਼ੁਰੂ ਕੀਤਾ, ਜਿਹਦੇ ਵਿੱਚ ਇੰਦਰ ਬਾਜਵਾ, ਜੱਸੀ ਸੰਘਾ, ਅੰਕਿਤ ਸਾਂਝੀ ਸਿੱਖਿਆ, ਆਪਣੀ ਸਾਰੀ ਟੀਮ ਹੀ ਆ ਜਿਹੜੀ ਸਕੂਲ ਆਫ ਥਾਟ ਵਾਸਤੇ ਆਪਾਂ ਇਹ ਕ੍ਰੀਏਟ ਕੀਤਾ, ਜਿੱਥੇ ਆਪਣੇ ਸ਼ਾਮ ਨੂੰ 5 ਤੋਂ 6 ਵਜੇ ਓਪਨ ਜਿਮ ਹੁੰਦੀ ਆ ਤੇ ਉਦੋਂ ਬਾਅਦ ਆਪਾਂ ਡਾਈਟ ਵੀ ਦਿੰਦੇ ਆ ਜਿਹੜੇ ਵੀ ਇੱਥੇ ਕੈਂਡੀਡੇਟ ਆਉਂਦੇ ਆ।
ਜੀ ਜੀ
ਤੇ 3 ਤੋਂ 4 ਵਜੇ ਬਜ਼ੁਰਗਾਂ ਲਈ ਆਪਾਂ ਸਕੂਲ ਬਣਾਇਆ ਹੋਇਆ, ਜਿੱਥੇ ਸਕੂਲ ਆਪਾਂ ਬਜ਼ੁਰਗਾਂ ਨੂੰ ਬੇਸਿਕਸ ਸਿਖਾਉਣੇ ਆ ਨਾ, ਗੁਰਮੁਖੀ, ਮੈਥਮੈਟਿਕਸ ਥੋੜ੍ਹਾ ਬਹੁਤ, ਤੇ ਨਾਲ ਹੀ ਆਪਾਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਵਿਹਲਾ ਟਾਈਮ ਹੁੰਦਾ ਹੈ ਨਾ, ਇੱਕ ਬਜ਼ੁਰਗ ਜਿਹੜਾ ਹੈਗਾ ਉਹਨੂੰ ਕਿਵੇਂ ਆਪਾਂ ਬਜ਼ੁਰਗੀ ਨੂੰ ਮਾਣਨਾ, ਉਹਦੇ ਬਾਰੇ ਆਪਣਾ ਮੁੰਡਾ ਹੈਗਾ ਇੰਦਰ ਗ੍ਰੇ ਸ਼ੇਡਸ ਚੰਡੀਗੜ੍ਹ ਤੋਂ, ਉਹ ਗੱਲ ਕਰਦਾ। ਤੇ ਫਿਰ ਆਪਾਂ ਹਫ਼ਤੇ 'ਚ 2 ਦਿਨ ਆਪਾਂ ਰੰਗਮੰਚ ਵੀ ਰੱਖਦੇ ਆ, ਜਿਹਦੇ ਵਿੱਚ ਆਪਾਂ ਅਲੱਗ-ਅਲੱਗ ਫਿਲਮਾਂ ਦਿਖਾਉਣੇ ਆ। ਜਿਵੇਂ ਹੁਣ ਕੱਲ੍ਹ ਪਰਸੋਂ ਫਿਲਮ ਦਿਖਾਈ ਸੀ ਆਪਾਂ ਭਗਤ ਸਿੰਘ ਸੋਨੂੰ ਸੂਦ ਦੀ, ਤੇ ਇੱਕ ਦਿਨ ਆਂਖੋਂ ਦੇਖੀ ਦਿਖਾਈ ਸੀ। ਕੁਝ ਡਾਕੂਮੈਂਟਰੀਆਂ ਦਿਖਾਉਣ ਦਾ ਵੀ ਪਲਾਨ ਆ। ਨਾਲ ਹੀ ਆਪਾਂ ਓਪਨ ਮਾਈਕ ਰੱਖਦੇ ਆ ਵੀ ਜਿੰਨੇ ਵੀ ਇੱਥੇ ਆਰਟਿਸਟ ਜਿਨ੍ਹਾਂ ਨੂੰ ਵੀ ਇਹਦੇ ਬਾਰੇ ਪਤਾ, ਜੇ ਆ ਕੇ ਉਹ ਗੱਲ ਕਰਨਾ ਚਾਹੁੰਦੇ ਆ ਤਾਂ ਉਹ ਵੀ ਆਪਾਂ ਓਪਨ ਮਾਈਕ ਵੀ ਕੀਤਾ ਤੇ ਇੱਦਾਂ ਆਪਾਂ ਚਲਾ ਰਹੇ ਹਾਂ ਜੀ। ਤੇ ਬਾਕੀ ਨਾਲ ਆਪਣੀ ਲਾਇਬ੍ਰੇਰੀ ਆ, ਕੋਈ ਵੀ ਬੈਠ ਕੇ ਇੱਥੇ ਪੜ੍ਹ ਸਕਦਾ। ਨਾਲ ਕੁਛ ਕਿਤਾਬਾਂ ਜਿਹੜੀਆਂ ਆਪਣੇ ਕੋਲੇ ਮਲਟੀਪਲ ਕਿਤਾਬਾਂ ਹੈਗੀਆਂ, ਉਹ ਆਪਾਂ ਦਿੰਨੇ ਵੀ ਆ।
ਤੇ ਮੈਂ ਚਾਹੁੰਦਾ ਕਿ ਆਪਾਂ ਤੁਰ ਫਿਰ ਕੇ ਥੋੜ੍ਹਾ ਜਿਹਾ ਇੱਕ ਵਾਰੀ ਜ਼ਰੂਰ ਜਿਹੜਾ ਇਹਦਾ ਵਿਊ ਦਿਖਾ ਦਈਏ ਕਿ ਕੀ ਕੀ ਹੋਰ ਇਸ ਵਿਹੜੇ ਦੇ ਵਿੱਚ ਮੌਜੂਦ ਹੈਗਾ, ਕਿਉਂਕਿ ਡਿਟੇਲ ਦੇ ਵਿੱਚ ਇੱਕ ਜਾਣਕਾਰੀ ਹੈ ਜਿਹੜੀ ਦਰਸ਼ਕਾਂ ਨੂੰ ਮਿਲ ਜੇ। ਤੇ ਸਿੰਘੂ ਬਾਰਡਰ ਤੇ ਜਿਹੜਾ ਇਹ ਵਿਹੜਾ ਬਣਿਆ ਹੋਇਆ, ਇਹਦੇ ਵਿੱਚ ਹੋਰ ਕੀ ਕੀ ਮੌਜੂਦ ਆ, ਉਹਦੇ ਬਾਰੇ ਜਾਣਕਾਰੀ ਲੈਂਦੇ ਆ ਵੀਰ ਤੋਂ। ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹਾਸਲ ਕਰਦੇ ਆ ਕਿ ਹੋਰ ਕੀ ਕੀ ਸਹੂਲਤਾਂ, ਕੀ ਕੀ ਸੁਵਿਧਾਵਾਂ ਇਸ ਵਿਹੜੇ ਦੇ ਵਿੱਚ ਮੌਜੂਦ ਨੇ, ਕਿਉਂਕਿ ਲਾਇਬ੍ਰੇਰੀ ਜਿਹੜੀ ਆ ਅੰਦਰ ਵੀ ਬਣੀ ਹੋਈ ਆ, ਬਾਹਰ ਵੀ ਬੁੱਕਸ ਪਈਆਂ ਹੋਈਆਂ। ਉਸ ਤੋਂ ਇਲਾਵਾ ਮੋਟੀਵੇਸ਼ਨਲ ਜਿਹੜੀਆਂ ਇੱਕ ਕਹਾਣੀਆਂ ਜਿਹੜੀਆਂ ਉਹਨਾਂ ਦੇ ਪੋਸਟਰ ਵੀ ਲੱਗੇ ਹੋਏ ਆ। ਹਾਂਜੀ ਬਾਈ ਜੀ, ਡਿਟੇਲ ਵਿੱਚ ਦੱਸੋ ਕੀ ਕੀ ਹੈਗਾ ਇੱਥੇ।
ਬਾਈ ਜੀ, ਆਪਣਾ ਬੇਸਿਕ ਆਈਡੀਆ ਜਿਹੜਾ ਹੈਗਾ ਸਕੂਲ ਆਫ ਥਾਟ ਦਾ ਹੀ ਆ ਵੀ ਲੋਕਾਂ ਨੂੰ ਆਪਾਂ ਕਿਵੇਂ ਸਰਵ ਕਰ ਸਕਦੇ ਆ, ਜਿੰਨੀ ਆਪਣੀ ਕੈਪੇਬਿਲਿਟੀ ਹੈਗੀ, ਕੈਪੈਸਿਟੀ ਹੈਗੀ ਆ। ਤਾਂ ਉਹਦੇ ਅਕੋਰਡਿੰਗ ਇੱਕ ਤਾਂ ਆਪਾਂ ਇਹ ਕਰਦੇ ਆ ਵੀ ਸੁਬਾਹ ਅਖਬਾਰ ਜਿਹੜੇ ਹੈਗੇ ਆ, ਜਿਹੜੇ ਚੁਣਿੰਦਾ ਅਖਬਾਰ ਹੈਗੇ, ਉਹ ਇੱਥੇ ਲਿਆ ਕੇ ਅਵੇਲੇਬਲ ਕਰਾਉਣੇ ਆ ਆਪਾਂ, ਕਿਉਂਕਿ ਇੱਥੋਂ ਕਾਫੀ ਦੂਰ ਪੈ ਜਾਂਦਾ ਤਾਂ ਇੱਥੇ ਥੋੜ੍ਹੀ ਅਵੇਲੇਬਿਲਟੀ ਘੱਟ ਆ। ਤਾਂ ਦੂਜਾ ਮਲਟੀਪਲ ਕਿਤਾਬਾਂ ਹੈਗੀਆਂ ਜਿਹੜੀਆਂ ਉਹ ਆਪਾਂ ਇੱਥੇ ਬਾਹਰ ਫ੍ਰੀ ਦਿੰਦੇ ਆ।
ਅਖਬਾਰਾਂ ਦੀ ਗੱਲ ਕੀਤੀ ਹੈ, ਤੁਸੀਂ ਫ੍ਰੀ ਆਫ ਕਾਸਟ ਦਿੰਦੇ ਹੋ?
ਹਾਂਜੀ, ਫ੍ਰੀ ਦਿੰਦੇ ਆ ਅਖਬਾਰ ਹੀ ਆਪਾਂ। ਕੁਛ ਅਖਬਾਰ ਆਪਾਂ ਰੱਖ ਲੈਂਦੇ ਆ ਵੀ ਲੋਕ ਬੈਠ ਕੇ ਉੱਥੇ ਹੀ ਬੈਠ ਕੇ ਪੜ੍ਹਨ, ਉੱਥੇ ਫਿਰ ਆਪਾਂ ਗੱਲਬਾਤ ਕਰਦੇ ਰਹੀਏ ਉਹਨਾਂ ਨਾਲ। ਕੁਛ ਆਪਾਂ ਬਾਹਰ ਰੱਖ ਦਿੰਦੇ ਆ ਤੇ ਉਹ ਲੋਕੀ ਆਪਣਾ ਪੜ੍ਹ ਸਕਦੇ ਫ੍ਰੀਲੀ। ਤੇ ਦੂਜਾ ਇਹ ਜਿਹੜੀਆਂ ਅੱਜ ਮੈਂ ਤੁਹਾਨੂੰ ਦਿਖਾਉਣਾ,
ਕਿਉਂਕਿ ਇੱਥੇ ਵੱਡੀ ਗਿਣਤੀ ਵਿੱਚ ਨਾ ਕਹਾਣੀਆਂ ਜਿਹੜੀਆਂ ਉਹ ਪੋਸਟਰ ਦੇ ਤੌਰ ਤੇ ਕਹਾਣੀਆਂ ਨਾਲ ਫੋਟੋ ਲੱਗੀ ਹੋਈ ਹੈ। ਇਹ ਬੜੀ ਖਿੱਚ ਦਾ ਕੇਂਦਰ ਹੈ ਕਿਉਂਕਿ ਮੋਟੀਵੇਸ਼ਨਲ ਇਹ ਕਹਾਣੀਆਂ, ਇਹਨਾਂ ਬਾਰੇ ਦੱਸੋ ਭਾਜੀ।
ਇਹ ਭਾਜੀ ਆਜੋ, ਅੱਗੇ ਆਜੋ, ਮੈਂ ਦਿਖਾਉਣਾ ਤੁਹਾਨੂੰ।
ਜੀ ਜੀ, ਕਾਫੀ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਜਿਹੜੇ ਲੋਕ ਨੇ, ਜਿਹੜੇ ਕਿਸੇ ਨਾ ਕਿਸੇ ਖੇਤਰ ਵਿੱਚ ਜਾਂ ਆਪਣੀ ਮਿਹਨਤ ਦੇ ਸਦਕਾ ਕਿਸੇ ਨਾ ਕਿਸੇ ਖੇਤਰ ਵਿੱਚ ਅੱਗੇ ਆਏ ਨੇ, ਉਹਨਾਂ ਨਾਲ ਸੰਬੰਧਿਤ ਇਹ ਕਹਾਣੀਆਂ ਲੱਗਦੀਆਂ।
ਇਹ ਭਾਜੀ ਜਿਵੇਂ ਇੰਦਰ ਭਾਜੀ ਤੇ ਉਹਨਾਂ ਦੀ ਗੁਰਦੀਪ ਸੀ ਉਹਨਾਂ ਨਾਲ ਇਹ ਹੈਗੇ ਆ ਤੇ ਉਹਨਾਂ ਨੇ ਸਾਈਕਲ ਯਾਤਰਾ ਕੀਤੀ ਸੀਗੀ।
ਜੀ, ਜੀ, ਜੀ।
ਬੇਸਿਕਲੀ ਉਹਨਾਂ ਦਾ ਹੀ ਆਈਡੀਆ ਸੀ, ਉਹਨਾਂ ਨੇ ਕ੍ਰੀਏਟ ਕੀਤਾ, ਉਹਨਾਂ ਦੀ ਤੇ ਉਹਨਾਂ ਦੀ ਵਾਈਫ ਜੱਸੀ ਸੰਘਾ, ਜਿਹੜੇ ਕਾਫੀ ਵਧੀਆ ਆਰਟਿਸਟ ਆ। ਤੇ ਉਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਡਰੱਗ ਹੈਗੀ ਆ ਉਹਨੂੰ ਐਡਰੈਸ ਕਰਨ ਵਾਸਤੇ ਉਹ ਪਿੰਡ-ਪਿੰਡ ਸਾਈਕਲ ਯਾਤਰਾ ਰੱਖੀ ਸੀ ਬਾਰਡਰ ਬੈਲਟ ਤੇ। ਉਹਦੇ ਵਿੱਚ ਆਪਾਂ ਕਮਿਊਨਿਟੀ ਕੋਲੇ ਜਾਂਦੇ ਸੀ ਵੀ ਜਿਹੜੀਆਂ ਚੰਗੀਆਂ ਕਹਾਣੀਆਂ ਆਪਾਂ ਨੂੰ ਲੱਭਦੀਆਂ ਸੀ ਉੱਥੇ ਲੋਕਾਂ ਨੂੰ ਰੈਕੋਗਨਾਈਜ਼ ਕਰਦੇ ਸੀ, ਹਨਾ। ਤੇ ਲੋਕਾਂ ਨੂੰ ਜਿਹੜਾ ਯੂਥ ਆ ਉਹਨੂੰ ਇਕੱਠਾ ਕਰਕੇ, ਜਿਵੇਂ ਬਾਈ ਮਾਡਲ ਵੀ ਰਿਹਾ ਤੇ ਡਾਈਟ ਬਾਰੇ ਵੀ ਇਹਨਾਂ ਨੂੰ ਚੰਗਾ ਪਤਾ, ਬਾਡੀ ਬਿਲਡਰ ਵੀ ਰਿਹਾ, ਤਾਂ ਉਹਨਾਂ ਨੂੰ ਫਿਰ ਆਪਾਂ ਦੱਸਦੇ ਸੀ ਵੀ ਕਿਵੇਂ ਕਿੱਦਾਂ ਦੀ ਡਾਈਟ ਆਪਾਂ ਲੈਣੀ ਆ ਤੇ ਡਰੱਗ ਦਾ ਕੀ ਆਪਣੇ ਤੇ ਅਸਰ ਪਊਗਾ ਆਉਣ ਵਾਲੀ ਜ਼ਿੰਦਗੀ 'ਚ। ਛੋਟੇ ਬੱਚਿਆਂ ਨਾਲ ਆਪਾਂ ਅੰਗੇਜ ਕਰਦੇ ਸੀ। ਜਿੱਦਾਂ ਇਹ ਸਾਡੇ ਪਿੰਡ ਦੀ ਕਹਾਣੀ ਆ, ਮੇਰਾ ਪਿੰਡ ਸ਼੍ਰੀ ਵਾਲਾ ਬਰਾੜ ਆ, ਤਾਂ ਇੱਥੇ ਆਪਾਂ ਸਾਰਿਆਂ ਨੂੰ ਇਕੱਠੇ ਕੀਤਾ ਸੀਗਾ, ਤਾਂ ਸਾਰਿਆਂ ਨੂੰ ਆਪਾਂ ਰਲ ਕੇ ਦੱਸਿਆ। ਫਿਰ ਇਹ ਆਪਣੀ ਸਾਂਝੀ ਟੀਮ ਦੇ ਮੈਂਬਰ ਅੰਕਿਤ ਆ, ਤਾਂ ਇਹ ਪੰਜਾਬ ਵਾਸਤੇ ਜਿਹੜੀ ਆ ਸਾਂਝੀ ਸਿੱਖਿਆ ਚਲਾ ਰਹੇ। ਜਿਵੇਂ ਆਪਾਂ ਕੰਮ ਕਰਦੇ ਆ ਫਤਿਹਗੜ੍ਹ ਸਾਹਿਬ, ਪਟਿਆਲਾ ਦੇ ਵਿੱਚ ਪ੍ਰਾਇਮਰੀ ਗਵਰਨਮੈਂਟ ਸਕੂਲਾਂ ਵਾਸਤੇ, ਉਹਨਾਂ ਨੂੰ ਕਮਿਊਨਿਟੀ ਨਾਲ ਜੋੜਨ ਵਾਸਤੇ, ਤੇ ਇਹ ਸਾਰੀਆਂ ਕਹਾਣੀਆਂ ਆਪਾਂ ਉੱਥੋਂ ਹੀ ਇਕੱਠੀਆਂ ਕੀਤੀਆਂ ਵੀਆਂ। ਫਿਰ ਇੱਕ ਆਪਣੀ ਅੱਗੇ ਦਿਖਾਉਣਾ ਤੁਹਾਨੂੰ ਮੈਂ, ਆਪਣੀ ਇੱਕ ਕਿਰਤ ਫਾਊਂਡੇਸ਼ਨ ਹੈਗੀ ਆ, ਇਹ ਕੁਛ ਉਹਦੀਆਂ ਹੈਗੀਆਂ ਆ। ਜਿਹੜੀ ਹੈਗੀ ਕਿਰਤ ਫਾਊਂਡੇਸ਼ਨ, ਇਹ ਬੇਸਿਕਲੀ ਗੁਰਦੀਪ, ਜਸਦੀਪ ਤੇ ਸੰਗੀਤ ਤੇ ਇੱਕ ਉਹਨਾਂ ਦੀ ਸਿਸਟਰ ਜਸਦੀਪ ਦੀ ਸਾਦੀਪ, ਇਹ ਚਾਰ ਪੰਜ ਮੁੰਡੇ ਜਿਹੜੇ ਹੈਗੇ ਆ, ਗਰੁੱਪ ਜਿਹੜਾ ਹੈਗਾ ਇਹ ਕਾਫੀ ਐਕਟਿਵ ਹੈ। ਤਾਂ ਇਹਨਾਂ ਨੇ ਕੀ ਕੀਤਾ ਸੀਗਾ, ਇਹ ਪ੍ਰੋਜੈਕਟ ਸੀਗਾ ਜੀ ਜਿਹਦੇ ਵਿੱਚ ਜਿਹੜਾ ਕਿਰਤ ਹੁਣ ਅਲੋਪ ਹੋ ਰਹੀ ਹੈ, ਹੱਥੀਂ ਕਿਰਤ ਕਰਨਾ ਹਨਾ, ਤਾਂ ਪੰਜਾਬ ਦੇ ਵਿੱਚ ਘੁੰਮ ਕੇ ਸਾਰਿਆਂ ਨੇ ਇਹ ਡਾਕੂਮੈਂਟ ਕੀਤੀਆਂ ਸਟੋਰੀਜ਼, ਇਹ ਉਹਨਾਂ ਦਾ ਕੰਮ ਹੈ। ਤਾਂ ਉਹ ਆਪਾਂ ਥੋੜਾ ਇਹਨੂੰ ਅਪਰੋਚੇਬਲ ਬਣਾਉਣ ਵਾਸਤੇ ਵਿਹੜੇ ਨੂੰ ਆਪਣੇ ਕੋਲੇ ਪਏ ਸੀ ਪੋਸਟਰ, ਆਪਾਂ ਲਾ ਤੇ ਇਹ, ਤੇ ਇਹਦੇ ਵਾਸਤੇ ਉਹ ਕਿਰਤ ਵਾਸਤੇ ਫਿਰ ਜਿੰਨੀ ਕਿਰਤ ਕੋਈ ਦਰਜੀ ਆ, ਕੋਈ ਗੋਹਾ ਸਿੱਟਣ ਵਾਲੇ ਆ ਨਾ, ਕੋਈ ਨਗੰਦੇ ਗਾਉਂਦਾ, ਹੱਥੀਂ ਕਿਰਤ ਵਾਲੀਆਂ ਜਿੰਨੀਆਂ ਵੀ ਸਟੋਰੀਆਂ ਉਹ ਉਹਨਾਂ ਨੇ ਕਲੈਕਟ ਕੀਤੀਆਂ ਸੀਗੀਆਂ। ਹੁਣ ਉਹ ਅਗਲਾ ਪ੍ਰੋਜੈਕਟ ਆਰਟਿਸਟਾਂ ਵਾਸਤੇ ਕਰ ਰਹੇ, ਜਿਹੜੇ ਗੁੰਮਨਾਮ ਆਰਟਿਸਟ ਹੈਗੇ ਆ ਉਹਨਾਂ ਨੂੰ ਰੈਕਗਨਾਈਜ਼ ਦੇਣ ਵਾਸਤੇ, ਤੇ ਇਹ ਸਾਰਾ ਉਹ ਆ ਕੰਮ। ਤੇ ਹੁਣ ਆਪਾਂ ਇੱਥੇ ਆਪਾਂ ਸਾਰਿਆਂ ਨੇ ਮਿਲ ਕੇ ਸੋਚਿਆ ਸੀ ਆਪਾਂ ਕਿੱਦਾਂ ਕਰ ਸਕਦੇ ਹਾਂ, ਤਾਂ ਉਹਦੇ ਵਾਸਤੇ ਇਹ ਸਾਰਾ ਆਪਾਂ ਸਟਰਕਚਰ ਬਣਾਇਆ ਜਿਹ 'ਚ ਚਾਰ ਪ੍ਰੋਸੈਸ ਹੈਗੇ। ਜਿਵੇਂ ਤੁਹਾਨੂੰ ਦੱਸਿਆ, ਸ਼ਾਮ ਨੂੰ 5 ਤੋਂ 6 ਓਪਨ ਜਿਮ ਹੁੰਦੀ ਆ, ਜਿਹ 'ਚ ਆਪਾਂ ਨਾਲ ਬੱਚਿਆਂ ਨੂੰ ਜਿਹੜੇ ਵੀ ਆਉਂਦੇ ਆ ਕੈਂਡੀਡੇਟ ਨੂੰ ਸ਼ਰਧਾਈ ਵੀ ਦਿੰਦੇ ਆ। ਫਿਰ ਆਪਾਂ ਰੰਗਮੰਚ ਹੁੰਦਾ ਆਪਣਾ, ਜਿਹਦੇ ਵਿੱਚ ਆਪਾਂ ਮੋਰਚੇ ਨਾਲ ਜਿਹੜੀਆਂ ਸੰਬੰਧਿਤ ਹੈਗੀਆਂ ਫਿਲਮਾਂ, ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਉਹ ਦਿਖਾਉਣੇ ਆ। ਇੱਕ ਆਪਣਾ ਪ੍ਰੋਜੈਕਟ ਬਜ਼ੁਰਗਾਂ ਦਾ ਸਕੂਲ ਹੈਗਾ ਹਨਾ, ਉਹਦੇ ਵਿੱਚ ਬਜ਼ੁਰਗਾਂ ਨੂੰ ਬੇਸਿਕਸ ਆਪਾਂ ਸਿਖਾਉਣੇ ਆ, ਮੰਨ ਲਓ ਪੜ੍ਹਾਈ ਲਿਖਾਈ ਜਿਹੜੀ ਹੈਗੀ ਆ, ਮੈਥਮੈਟਿਕਸ ਦੇ ਕੁਛ ਆ, ਤੇ ਕੁਛ ਉਹਨਾਂ ਨੂੰ ਬਜ਼ੁਰਗੀ ਨੂੰ ਮਾਣਨ ਦੇ ਜਿਹੜੇ ਢੰਗ ਆ ਉਹ ਆਪਣਾ ਬਾਈ ਇੰਦਰ ਗ੍ਰੇ ਸ਼ੇਡਸ ਉਹਦੀ ਆਰਗੇਨਾਈਜੇਸ਼ਨ ਹੈ ਚੰਡੀਗੜ੍ਹ 'ਚ, ਉਹ ਸਿਖਾਉਂਦਾ। ਤੇ ਨਾਲ ਆਪਣੀ ਲਾਇਬ੍ਰੇਰੀ ਹੈਗੀ ਆ ਓਪਨ, ਇਹਨੂੰ ਅਜੇ ਥੋੜਾ ਆਪਾਂ ਬਿਲਡ ਅਪ ਕਰ ਰਹੇ ਆ। ਅਜੇ ਬਾਈ ਜੀ ਹਰੀ ਗਏ ਵੇ ਆ ਤੇ ਉਹਨਾਂ ਨੂੰ ਕੰਮ ਸੀਗਾ, ਤੇ ਹੁਣ ਆ ਕੇ ਇਹਨੂੰ ਥੋੜਾ ਆਪਾਂ ਵਧਾਵਾਂਗੇ ਵੀ ਜਿਹੜੀ ਪਾਰਟਿਸਪੇਸ਼ਨ ਹੈ।
ਜਿਹੜੀ ਓਪਨ ਜਿਮ ਆ ਵੀਰ ਜੀ, ਉਹਦੇ ਵਿੱਚ ਕੀ ਕੀ ਜਿਹੜਾ ਹੈਗਾ, ਜਿਵੇਂ ਆਪਾਂ ਦੇਖ ਸਕਦੇ ਹਾਂ ਸਾਹਮਣੇ ਟਾਇਰ ਪਿਆ ਹੋਇਆ, ਰੱਸਾ ਜਿਹੜਾ ਉਹ ਲਮਕ ਰਿਹਾ, ਉਸ ਤੋਂ ਬਾਅਦ ਜਿਵੇਂ ਆਪਾਂ ਕਹਿ ਦਈਏ ਲੌਂਕਾ ਛੱਡਣ ਦੇ ਲਈ ਤੁਸੀਂ ਜਿਹੜਾ ਪੋਲ ਲਾਏ ਹੋਏ ਆ ਜੀ। ਜੀ, ਸਮਾਨ ਕਾਫੀ ਪਿਆ ਇਹਨਾਂ ਕੋਲੇ ਅੰਦਰ, ਉਹ ਵੀ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਹਾਂਜੀ,
ਇਹਦੇ ਵਿੱਚ ਇਹ ਆਪਣੇ ਕੋਲੇ ਰੱਸਾ ਜਿਵੇਂ ਹੈਗਾ, ਤਾਂ ਇਹ ਜਿਵੇਂ ਸ਼ਾਮ ਨੂੰ ਆਉਂਦੇ ਤਾਂ ਤੁਹਾਨੂੰ ਕਰਕੇ ਵੀ ਦਿਖਾਉਂਦੇ।
ਜੀ ਜੀ
ਇਹ ਆਪਣੇ ਕੋਲੇ ਮੁਗਦਰ ਹੈਗੇ ਆ, ਇਹ ਰੱਸੀ ਟੱਪਣ ਵਾਸਤੇ ਸਮਾਨ ਹੈਗਾ। ਫਿਰ ਆਪਣੇ ਕੋਲੇ ਮੈਟ ਹੈਗਾ ਜਿਹੜੀ ਆਪਾਂ ਸਟ੍ਰੈਚਿੰਗ ਕਰਦੇ ਹਾਂ ਸ਼ਾਮ ਨੂੰ। ਇਹ ਜਿਹੜਾ ਆਪਣੇ ਕੋਲੇ ਘਾਣ ਹੈ, ਇਹ ਅੱਜ ਤੁਹਾਨੂੰ ਮੈਂ ਦਿਖਾਉਣਾ।
ਜੀ ਜੀ। ਮੁਗਦਰ ਤਾਂ ਇਸ ਵਕਤ ਜਿਹੜੇ ਅਲੋਪ ਹੋ ਗਏ ਆ, ਪਰ ਵਿਹੜੇ ਨੇ ਇਸ ਵਿਰਾਸਤ ਨੂੰ ਜਿਹੜਾ ਸਾਂਭ ਕੇ ਰੱਖਿਆ ਹੋਇਆ ਕਿ ਬਜ਼ੁਰਗ ਸ਼ਾਮ ਨੂੰ ਇੱਥੇ ਮੁਗਦਰ ਵੀ ਜਿਹੜੇ ਆ ਉਹਨਾਂ ਨਾਲ ਕਸਰਤ ਜਿਹੜੀ ਆ ਉਹ ਕਰਦੇ ਨੇ।
ਹਾਂ, ਇਹ ਮਤਲਬ ਓਵਰਆਲ ਸਾਰਿਆਂ ਵਾਸਤੇ ਹੀ ਆ। ਜਿਵੇਂ ਰੱਸਾ ਤਾਂ ਰੱਸੇ ਦੀ ਚੜ੍ਹਾਈ ਵਾਸਤੇ, ਜਿਵੇਂ ਆਪਾਂ ਚੜ੍ਹਦੇ ਹਾਂ ਸਾਰੇ ਜਾਣੇ ਇਵੇਂ ਕਰਕੇ ਆਪਾਂ ਇਹ ਐਕਸਰਸਾਈਜ਼ ਵਾਸਤੇ ਬਣਾਇਆ ਰੱਸਾ।
ਜੀ
ਤੇ ਦੂਜੀ ਆਪਣੀ ਐਕਸਰਸਾਈਜ਼ ਹੈਗੀ ਆ ਜਿਹੜੀ ਆ ਹੈਗੀ ਆ ਇਹਦੇ ਵਾਲੀ ਇਹ ਆਪਾਂ ਬਾਈਸੈਪਸ ਵਾਸਤੇ ਜਾਂ ਸਟਰੈਂਥ ਵਾਸਤੇ ਹੁੰਦੀ ਆ। ਇਹਨੂੰ ਆਪਾਂ ਇਦਾਂ ਯੂਜ਼ ਕਰਦੇ ਆਂ ਕਰਕੇ। ਹਾਂ, ਇਹ ਇੱਕ ਆਪਣੀ ਫਾਰਮ ਆਫ ਐਕਸਰਸਾਈਜ਼ ਹੈਗੀ ਆ। ਤੀਜੀ ਹੈਗੀ ਆ ਆਪਣੀ ਰੱਸੇ ਵਾਲੀ।
ਬਾਈਆਂ ਨੇ ਸਾਰਾ ਓਪਨ ਜਿਮ ਦੇ ਵਿੱਚ ਜਿਹੜੀਆਂ ਕਸਰਤ ਦੇ ਲਈ ਇਸਤੇਮਾਲ ਕੀਤੀਆਂ ਹੋਈਆਂ ਚੀਜ਼ਾਂ ਨੇ, ਉਹ ਕਹਿ ਦਈਏ ਕਿ ਸਾਰੀਆਂ ਦੇਸੀ ਨੇ, ਕਿਉਂਕਿ ਕੁਛ ਵੀ ਜਿਹੜਾ ਮਸ਼ੀਨੀ ਨਹੀਂ ਆ, ਸਭ ਕੁਝ ਦੇਸੀ ਆ। ਵੱਡੀ ਗੱਲ ਆ ਬਾਈ ਜੀ ਇਹ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਆ ਸ਼ਹਿਰਾਂ ਦੇ ਵਿੱਚ ਜਿੰਮਾਂ ਖੁੱਲੀਆਂ ਹੋਈਆਂ, ਮਸ਼ੀਨਾਂ ਨਾਲ ਕਸਰਤ ਕੀਤੀ ਜਾਂਦੀ ਆ। ਬਹੁਤ ਵਧੀਆ ਕਨਸੈਪਟ ਆ, ਅਸੀਂ ਵੀ ਤੁਹਾਨੂੰ ਵਧਾਈ ਦਿੰਦੇ ਹਾਂ।
ਹਾਂਜੀ, thank you ਜੀ। ਇਹ ਜਿਹੜਾ ਆਪਣਾ ਹੈਗਾ ਜੀ, ਇਹਦੇ ਵਿੱਚ ਆਪਾਂ ਰੱਸਾ ਉਹਦੇ ਨਾਲ ਪਾ ਕੇ ਉਹ ਰੱਸੇ ਨੂੰ ਬੇਸਿਕਲੀ ਆਪਾਂ ਇਦਾਂ ਕਰਕੇ ਜਿਹੜੇ ਆਪਣੇ ਬਾਈਸੈਪਸ ਆ, ਟ੍ਰਾਈਸੈਪ, ਉਹਨਾਂ ਦੀ ਸਟਰੈਂਥ ਵਾਸਤੇ ਆਪਾਂ ਯੂਜ਼ ਕਰਦੇ ਆ। ਇਹ ਜਿਹੜਾ ਟਾਇਰ ਆ, ਘਣ ਜਿਹੜੇ ਤੁਸੀਂ ਪਏ ਦੇਖੇ ਉੱਥੇ ਘਣ, ਆਪਾਂ ਇਹਦੇ ਨਾਲ ਐਕਸਰਸਾਈਜ਼ ਹੁੰਦੀ ਆ ਆਪਣੀ। ਮੰਨ ਲਓ ਜਿੱਦਾਂ ਤੁਸੀਂ ਉਹ ਦੇਖਿਆ ਹੋਣਾ ਗਾਣਿਆਂ ਦੇ ਵਿੱਚ ਵੀ, ਤੇ ਉਹ ਫਾਰਮ ਆਫ ਐਕਸਰਸਾਈਜ਼ ਆ ਵੀ ਇਹਦੇ ਨਾਲ ਸਟਰੈਂਥ ਬਿਲਡ ਕਰਨ ਵਾਸਤੇ ਇਹ ਘਣ ਇਦਾਂ ਯੂਜ਼ ਹੁੰਦਾ। ਫਿਰ ਆਪਣੇ ਕੋਲੇ ਮੈਟ ਆ, ਜਿਹੜਾ ਮੈਟ ਆ ਉਹ ਯੋਗਾ ਵਗੈਰਾ ਕਰਨ ਵਾਸਤੇ ਵੀ ਮੈਟ ਪਏ ਆ। ਬਾਕੀ ਸ਼ਾਮ ਨੂੰ ਆਪਾਂ ਸਟ੍ਰੈਚਿੰਗ ਕਰਦੇ ਆ, ਉਹ ਵੱਡਾ ਮੈਟ ਹੈਗਾ, ਉਹਦੇ ਵਿੱਚ ਜਿੰਨੀਆਂ ਵੀ ਸਟ੍ਰੈਚਿੰਗ ਦੀਆਂ ਐਕਸਰਸਾਈਜ਼ਾਂ ਹੈਗੀਆਂ। ਫਿਰ ਇਹ ਆਪਣੇ ਕੋਲੇ ਪੁੱਲ ਅਪ ਕਰਨ ਵਾਸਤੇ ਜਿਹੜੀ ਹੈਗੀ ਆ, ਇੱਥੇ ਆਪਾਂ ਯੂਜ਼ ਕਰਦੇ ਆ। ਬਾਕੀ ਬਹੁਤ ਸਾਰੀਆਂ ਜਿਹੜੀਆਂ ਐਕਸਰਸਾਈਜ਼ਾਂ ਵਾਰਮ ਅਪ ਵਾਸਤੇ ਜਾਂ ਉਹ ਸਾਰੀਆਂ ਆਪਾਂ ਪਹਿਲਾਂ ਸਟਾਰਟਿੰਗ ਤੋਂ ਕਰਦੇ ਆ, ਤੇ ਫਿਰ ਉਹ ਤੋਂ ਬਾਅਦ ਆਪਾਂ ਜਿਵੇਂ ਆਪਣੇ ਕੋਲੇ ਭਲਵਾਨ ਵੀ ਆਉਂਦੇ ਹੁੰਦੇ ਆ ਬਾਈ, ਜਿਵੇਂ ਮਨਜੋਤ ਆ, ਭਿੰਦਾ ਬਾਈ ਮੂਲੇਵਾਲ ਖਹਿਰਿਆਂ ਵਾਲਾ ਤੇ ਦੀਪਾ ਬਾਈ, ਇਹ ਸਾਰੇ ਆ ਕੇ ਫਿਰ ਇੱਥੇ ਇੱਕ ਸ਼ਾਮ ਨੂੰ ਬਹੁਤ ਵਧੀਆ ਮਾਹੌਲ ਬਣਦਾ। ਸਾਰੇ ਬਜ਼ੁਰਗ ਕਾਫੀ ਦੇਖਣ ਆਉਂਦੇ ਆ ਤੇ ਇਦਾਂ
ਬਜ਼ੁਰਗ ਆਪ ਵੀ ਇਹਦੇ ਵਿੱਚ ਪਾਰਟੀਸਪੇਟ ਕਰਦੇ ਆ।
ਹਾਂਜੀ, ਬਜ਼ੁਰਗ ਵੀ ਪਾਰਟੀਸਪੇਟ ਕਰਦੇ ਆ ਤੇ ਇੱਥੇ ਕਾਫੀ ਮੰਨ ਲਓ ਜਿਵੇਂ ਆਪਾਂ ਵਿਹੜੇ ਦਾ ਜਿਹੜਾ ਆਪਣਾ ਕਨਸੈਪਟ ਆ ਨਾ, ਉਹ ਫੁੱਲਫਿਲ ਹੁੰਦਾ ਇਦਾਂ ਕਰਕੇ। ਜਦੋਂ ਸ਼ਾਮ ਨੂੰ ਤੁਸੀਂ ਆਓਗੇ, ਨਿੱਕੇ ਨਿੱਕੇ ਬੱਚੇ ਆਉਂਦੇ ਆ, ਉਹਨਾਂ ਨੂੰ ਆਪਾਂ ਐਕਸਰਸਾਈਜ਼ ਕਰਵਾਉਣੇ ਆ, ਬਾਅਦ 'ਚ ਉਹਨਾਂ ਨੂੰ ਸ਼ਰਧਾਈ ਦਿੰਦੇ ਆ ਤੇ ਇਦਾਂ ਕਰਕੇ ਰੌਣਕ ਮੇਲਾ ਬਣਿਆ ਰਹਿੰਦਾ।
ਪੂਰਾ ਰੌਣਕ ਮੇਲਾ ਵਿਹੜੇ ਦੇ ਵਿੱਚ ਰਹਿੰਦਾ। ਸਿੰਘੂ ਬਾਰਡਰ ਤੇ ਇਹ ਵਿਹੜਾ ਬਣਿਆ ਹੋਇਆ ਖਿੱਚ ਦਾ ਕੇਂਦਰ ਆ। ਵੱਡੀ ਗੱਲ ਇਹ ਹੈ ਕਿ ਬਜ਼ੁਰਗਾਂ ਦੇ ਲਈ, ਨੌਜਵਾਨਾਂ ਦੇ ਲਈ ਕਸਰਤ ਜਿਹੜੀ ਇੱਥੇ ਕਰਵਾਈ ਜਾਂਦੀ ਹੈ। ਕਿਉਂ? ਕਿਉਂਕਿ ਇੱਥੇ ਸਵੇਰ ਸ਼ਾਮ ਲੰਗਰ ਜਿਹੜਾ ਬਣਦਾ ਹੈ, ਬਜ਼ੁਰਗ ਨੌਜਵਾਨ ਛਕਦੇ ਆ। ਕੰਮ ਹੈ ਨਹੀਂ ਸਾਡੇ ਕੋਲੇ, ਪਰ ਅਸੀਂ ਕੰਮ ਆਪਦਾ ਆਪ ਲੱਭਿਆ, ਅਸੀਂ ਆਪਦੇ ਸਰੀਰ ਨੂੰ ਸੰਭਾਲ ਰਹੇ ਹਾਂ। ਸਿੰਘੂ ਬਾਰਡਰ ਤੇ ਅਸੀਂ ਡਟੇ ਹੋਏ ਹਾਂ। ਜੇਕਰ ਅਸੀਂ ਇੱਕ ਮੋਰਚੇ ਵਿੱਚ ਆਏ ਹਾਂ, ਸੰਘਰਸ਼ ਅਸੀਂ ਲੜ ਰਹੇ ਹਾਂ, ਤਾਂ ਸਾਨੂੰ ਆਪਣੀ ਸਿਹਤ ਦਾ ਵੀ ਜਿਹੜਾ ਪ੍ਰੋਪਰ ਜਿਹੜਾ ਉਹ ਖਿਆਲ ਰੱਖਣਾ ਪੈਂਦਾ। ਇਸ ਲਈ ਵਿਹੜਾ ਜਿਹੜਾ ਇਹ ਬਣਾਇਆ ਹੋਇਆ ਨੌਜਵਾਨਾਂ ਨੇ, ਸਾਰੇ ਵੀਰ ਵਧਾਈ ਦੇ ਪਾਤਰ ਹੈ ਕਿ ਇੱਕ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਜਿਹੜਾ ਉਹ ਸਿਰਜਿਆ ਹੋਇਆ। ਇਸ ਉਪਰਾਲੇ ਦੇ ਸਦਕਾ ਨੌਜਵਾਨ ਬਜ਼ੁਰਗ ਇੱਥੋਂ ਸਿੱਖਿਆ ਲੈ ਰਹੇ ਆ, ਨੌਜਵਾਨ ਕਸਰਤ ਕਰਕੇ ਆਪਣੇ ਸਰੀਰ ਨੂੰ ਖੂਬਸੂਰਤ ਜਿਹੜਾ ਬਣਾ ਰਹੇ ਆ। ਬਾਕੀ ਸੰਘਰਸ਼ ਚੱਲਦਾ ਰਹਿੰਦਾ ਹੈ। ਸੰਘਰਸ਼ ਦੀਆਂ ਇਹ ਤਸਵੀਰਾਂ ਜਿਹੜੀਆਂ ਇਹ ਸਾਨੂੰ ਵਾਕਈ ਹੀ ਵਿਸ਼ੇਸ਼ ਲੱਗੀਆਂ, ਤਾਂ ਹੀ ਅਸੀਂ ਇਸ ਨੂੰ ਕਵਰ ਕਰ ਰਹੇ ਹਾਂ ਜੀ।
ਬਾਕੀ ਮੈਂ ਕੁਛ ਐਡ ਕਰਨਾ ਚਾਹੁੰਦਾ, ਜਿਵੇਂ ਜਿਹੜੇ ਆਰਟਿਸਟ ਆਪਣੇ ਕੋਲੇ ਆਉਂਦੇ ਆ, ਜਿਵੇਂ ਸੈਮੂਅਲ ਜੌਨ ਆ ਜਾਂ ਕਾਫੀ ਆਰਟਿਸਟ, ਉਹਨਾਂ ਵਾਸਤੇ ਆਪਾਂ ਸਾਹਮਣੇ ਓਪਨ ਮਾਈਕ ਰੱਖਦੇ ਆ। ਜਾਂ ਜਿਵੇਂ ਇਹ ਤੁਸੀਂ ਬੈਂਚ ਦੇਖ ਰਹੇ ਹੋ ਸਾਹਮਣੇ, ਤਾਂ ਇਹ ਬੈਂਚਾਂ ਤੇ ਜਿਵੇਂ ਸ਼ਾਮ ਨੂੰ ਆਪਾਂ ਰੰਗਮੰਚ ਵਾਸਤੇ ਫਿਲਮ ਦਿਖਾਉਣੇ ਆ, ਤਾਂ ਟਾਟ ਵਿਛਾ ਕੇ ਆਪਾਂ ਪੂਰਾ ਮੰਨ ਲਓ ਘਰ ਵਰਗਾ ਮਾਹੌਲ ਬਣਦਾ। ਬਾਕੀ ਇੰਦਰ ਇਹ ਬਾਈ ਨਹੀਂ ਉਹ ਤੇ ਇਹ ਬਾਈ ਆਪਣੇ ਇੰਦਰ ਗ੍ਰੇਟ।
ਜੀ, ਜੀ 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 ਬਿਲਕੁਲ, ਬਾਈ ਇੰਦਰ ਵੀ ਆਏ ਨੇ ਜਿਹੜੇ ਬਜ਼ੁਰਗਾਂ ਦੇ ਸਕੂਲ ਚਲਾਉਂਦੇ ਨੇ, ਇਹਨਾਂ ਨਾਲ ਵੀ ਜਿਹੜੀ ਆ 2 ਮਿੰਟ ਦੀ ਗੱਲਬਾਤ ਆ ਇਹ ਕਰਦੇ ਆ, ਕਿਉਂਕਿ ਬਹੁਤ ਵਧੀਆ ਉਪਰਾਲਾ ਇਹ ਜਿਹੜਾ ਕੀਤਾ ਗਿਆ, ਵਿਹੜਾ ਜਿਹੜਾ ਬਣਾਇਆ ਗਿਆ ਸਿੰਘੂ ਬਾਰਡਰ ਤੇ। ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਿੰਦੇ ਆ ਕਿ ਤੁਸੀਂ ਬਹੁਤ ਸੋਹਣਾ ਜਿਹੜਾ ਕਾਰਜ ਹੈ ਇਸ ਮੋਰਚੇ ਤੇ ਸੰਘਰਸ਼ ਦੇ ਵਿੱਚ ਕਰ ਰਹੇ ਹੋ।
ਮਿਹਰਬਾਨੀ ਜੀ, ਮਿਹਰਬਾਨੀ ਬਹੁਤ ਬਹੁਤ।
ਕਿੱਦਾਂ ਦਾ ਤੁਸੀਂ ਜਿਹੜਾ ਬਜ਼ੁਰਗਾਂ ਨੂੰ ਜਿਹੜੀ ਇੱਕ ਕਹਿ ਦਈਏ ਕਿ ਮੋਟੀਵੇਸ਼ਨ, ਗਾਈਡੈਂਸ ਜਾਂ ਬਜ਼ੁਰਗਾਂ ਦੇ ਵਿੱਚ ਉਤਸ਼ਾਹ ਭਰਦੇ ਹੋ, ਇੱਕ ਵਾਰੀ ਜ਼ਰੂਰ ਦੱਸੋ।
ਸੋ ਇਹਦੇ 'ਚ ਪਹਿਲੀ ਤੇ ਇਹ ਵੇਖਣ ਵਾਲੀ ਚੀਜ਼ ਸੀਗੀ ਮੇਰੇ ਲਈ ਵੀ, ਮੇਰੇ ਲਈ ਇੱਕ ਆਪਣੇ ਲਈ ਇੱਕ ਵੱਡਾ ਐਕਸਪੀਰੀਅੰਸ ਆ ਕਿ ਜਿਹੜੇ ਸਾਡੇ ਬਜ਼ੁਰਗ ਨੇ ਵੱਖੋ ਵੱਖਰੇ ਪਿੰਡਾਂ ਤੋਂ, ਉਹਨਾਂ ਤੋਂ ਆਪ ਨੂੰ ਹੀ ਬਹੁਤ ਸਿੱਖਣ ਨੂੰ ਮਿਲਿਆ। ਤੇ ਜਿਹੜੀ ਸਿਖਾਉਣ ਵਾਲੀ ਚੀਜ਼ ਉਹਨਾਂ 'ਚ ਇਹ ਦੇਖੀ ਗਈ ਕਿ ਉਹਨਾਂ 'ਚ ਇੱਕ ਬੜਾ ਚਾਅ ਜਿਹਾ ਵਾ, ਕਿਉਂਕਿ ਹੁਣ ਜਿਵੇਂ ਪੜ੍ਹਾਈ ਬਹੁਤ ਅਨਮੋਲ ਚੀਜ਼ ਆ। ਸੋ ਇੱਕ ਜਿਵੇਂ ਕੱਲ੍ਹ ਬਜ਼ੁਰਗ ਸਾਡੇ ਆਏ ਸੀ, ਕਹਿੰਦਾ ਮੈਂ 45 ਕਿੱਲੇ ਤੇ ਬਣਾ ਲਈ, ਹੁਣ ਜੇ ਮੇਰੇ ਤੋਂ ਕੋਈ ਇੱਕ ਕਿੱਲਾ ਵੀ ਲੈ ਲੇ ਮੈਨੂੰ ਪੜ੍ਹਨਾ ਸਿਖਾ ਦੇ। ਸੋ ਪੜ੍ਹਨ ਦਾ ਮਤਲਬ ਜੇ ਉਹਨਾਂ ਨੂੰ ਗੁਰਮੁਖੀ ਪੜ੍ਹਨੀ ਆ ਜੇ, ਵੀ ਅਸੀਂ ਰੱਬ ਦਾ ਨਾਮ ਆਪ ਲੈ ਸਕੀਏ। ਬਜ਼ੁਰਗ ਉਹ ਆਉਂਦੇ ਨੇ ਜਿਹੜੇ ਕਦੀ ਸਕੂਲ ਨਹੀਂ ਗਏ, ਤੇ ਇੱਕ ਦੂਜੇ ਨੂੰ ਵੇਖ ਕੇ ਉਤਸ਼ਾਹ ਬੜਾ ਵੀ ਜਿਵੇਂ ਚੀਜ਼ਾਂ ਜਿਵੇਂ ਰੰਗ ਫੜਾਤੇ ਉਹਨਾਂ ਨੂੰ ਕਰਨ ਦੇ ਲਈ। ਤੇ ਮੋਟਿਵ ਇਹ ਸੀਗਾ ਵੀ ਜਿਹੜੇ ਬਜ਼ੁਰਗ ਇੱਥੇ ਆਏ ਨੇ, ਇੱਥੇ ਡਟੇ ਹੋਏ ਨੇ, ਉਹ ਮੋਰਚੇ ਨੂੰ ਤਾਂ ਬਹੁਤ ਕੁਝ ਦੇ ਕੇ ਜਾ ਰਹੇ ਆਪਣੀ ਸ਼ਮੂਲੀਅਤ ਦੇ ਨਾਲ। ਸਭ ਤੋਂ ਵੱਡੀ ਜ਼ਿੰਮੇਵਾਰੀ ਇੱਕ ਸ਼ਮੂਲੀਅਤ ਦੀ ਆ, ਤੇ ਉਹ ਜਦੋਂ ਵਾਪਸ ਜਾਣਗੇ ਉਹ ਨਾਲ ਬਹੁਤ ਕੁਝ ਲੈ ਕੇ ਵੀ ਜਾਣ ਇੱਥੋਂ। ਸੋ ਉਹ ਮੇਨ ਆਈਡੀਆ ਸੀਗਾ। ਤੇ ਦੂਸਰਾ ਇਹ ਸੀਗਾ ਵੀ ਜਿਹੜਾ ਉਹਨਾਂ ਦਾ ਵਿਹਲਾ ਸਮਾਂ, ਉਹ ਕਿਉਂਕਿ ਹੁਣ ਦੋ ਥਾਵਾਂ ਬਣ ਸਕਦੀਆਂ ਵੀ ਜਿਵੇਂ ਇੱਕ ਥਾਂ ਤੇ ਬੈਠ ਕੇ ਤਾਸ਼ ਕੁੱਟ ਰਹੇ ਨੇ ਤੇ ਦੂਸਰੇ ਥਾਂ ਤੇ ਬੈਠ ਕੇ ਪੜ੍ਹਿਆ ਵੀ ਜਾ ਸਕਦਾ। ਤਾਂ ਉਹਨਾਂ ਨੂੰ ਦੋ ਚੀਜ਼ਾਂ ਚੋਂ ਹੁਣ ਦੋ ਚੀਜ਼ਾਂ ਇੱਥੇ ਮੋਰਚੇ 'ਚ ਮਿਲ ਗਈਆਂ ਵੀ ਉਹਨਾਂ ਕਿਹੜੀ ਚੂਜ਼ ਕਰਨੀ ਹੈ।
ਤੇ ਜਿਵੇਂ ਤੁਸੀਂ ਬਜ਼ੁਰਗਾਂ ਨੂੰ ਪੜ੍ਹਾ ਰਹੇ ਹੋ, 35 ਅੱਖਰੀ ਸਿਖਾ ਰਹੇ ਹੋ, ਉਹ ਸਲੇਟੀ ਉੱਪਰ ਸਿਖਾ ਰਹੇ ਹੋ, ਕਿਸ ਤਰੀਕੇ ਦਾ ਤੁਹਾਡਾ ਵੇ ਕੀ ਹੈ ਉਸ ਨੂੰ ਸਿਖਾਉਣ ਦਾ?
ਸੋ ਉਹਦੇ ਪਹਿਲਾਂ ਇੱਕ ਚੀਜ਼ ਸਾਡੀ ਜਿਹੜੀ ਸੀਗੀ ਵੀ ਅਸੀਂ ਇਹ ਸਮਝਿਆ ਕਿ ਸਿਖਾਉਣਾ ਹੈ ਤਾਂ ਹੁਣ ਉਹਨਾਂ ਡਿਗਰੀ ਤਾਂ ਲੈਣੀ ਨਹੀਂ ਨਾ ਨੌਕਰੀ ਤੇ ਲੱਗਣਾ ਨਹੀਂ।
ਨਹੀਂ, ਇਹ ਗੱਲ ਮੈਂ ਤਾਂ ਕਰ ਰਿਹਾ, ਇੱਕ ਬਹੁਤ ਪੁਰਾਣੀ ਕਹਾਵਤ ਤੇ ਇੱਕ ਕਹਾਣੀ ਵੀ ਹੈ ਜੋ ਟੇਪ ਰਿਕਾਰਡਾਂ 'ਚ ਸੁਣਦੇ ਹੁੰਦੇ ਸੀ। ਕਹਿੰਦੇ ਬਜ਼ੁਰਗ ਪੜ੍ਹਨ ਚਲੇ ਗਏ ਤੇ ਉਹਨਾਂ ਨੇ ਉਹਨਾਂ ਨੂੰ ਊੜਾ ਪਾਉਣਾ ਸਿਖਾਤਾ। ਉਹ ਬਜ਼ੁਰਗ ਘਰੇ ਜਾ ਕੇ ਉਹਨੇ ਮਿੱਟੀ ਦੇ ਉੱਤੇ ਆਪਦੀ ਉਂਗਲ ਨਾਲ ਊੜਾ ਜਦੋਂ ਵਾਹੁਣਾ ਸ਼ੁਰੂ ਕਰਤਾ ਤੇ ਊੜਾ ਬੜਾ ਵੱਡਾ ਬਣ ਗਿਆ ਤੇ ਆਪਦੀ ਨੂੰਹ ਨੂੰ ਕਹਿੰਦਾ, ਪੁੱਤ ਚਰਖਾ ਚੱਕ, ਮੇਰਾ ਊੜਾ ਆਉਂਦਾ। ਕਿਤੇ ਇਦਾਂ ਦਾ ਤਾਂ ਨਹੀਂ ਸਿਖਾ ਰਹੇ ਤੁਸੀਂ ਕੁਛ?
ਸੋ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹਨਾ, ਇਹਦੇ 'ਚ ਕੋਈ ਮਾੜੀ ਗੱਲ ਨਹੀਂ। ਪਰ ਉਹਦੇ 'ਚ ਇਹ ਵੀ ਆ ਕਿ ਜਦੋਂ ਹੁਣ ਇੱਥੇ ਬੈਠ ਕੇ ਵਿਚਾਰ ਕਰਦੇ ਆ, ਕਿਉਂਕਿ ਜੇ ਆਪਾਂ ਸਮਝੀਏ ਤੇ ਸਾਡੇ ਲਈ ਇਹ ਸਪੇਸ ਕ੍ਰੀਏਟ ਕਰਨ ਦਾ ਮੋਟਿਵ, ਮੈਂ ਇਹਨੂੰ ਇੰਗਲਿਸ਼ ਦੇ ਸ਼ਬਦਾਂ ਦੀ ਵਰਤੋਂ ਕਰੂੰਗਾ ਵੀ ਐਕਸਪ੍ਰੈਸ਼ਨ ਕਰ ਸਕਣ ਆਪਣੀ ਕੈਪੇਬਿਲਿਟੀ ਦਾ, ਵੀ ਇੱਥੇ ਜਿਹੜੀਆਂ ਵੀ ਚੀਜ਼ਾਂ ਨੇ ਉਹ ਐਕਸਪ੍ਰੈਸ ਕਰ ਸਕਣ, ਵੀ ਇੱਕ ਇਦਾਂ ਦੀ ਸਪੇਸ ਕ੍ਰੀਏਟ ਕੀਤੀ ਜਾ ਸਕੇ। ਸੈਕਿੰਡ, ਇਹ ਐਕਸਪੈਰੀਮੈਂਟ ਕਰ ਸਕਣ ਵੀ ਜਿਹੜੀਆਂ ਚੀਜ਼ਾਂ ਨਹੀਂ ਵੀ ਸਿੱਖੀਆਂ, ਕਿਉਂਕਿ ਜ਼ਿੰਮੇਵਾਰ ਸੀਗੇ, ਬਹੁਤ ਸਾਰੀਆਂ ਜ਼ਿੰਮੇਵਾਰੀਆਂ 'ਚ ਰੁੱਝੇ ਸੀਗੇ, ਜਿਹੜੀਆਂ ਚੀਜ਼ਾਂ ਉਦੋਂ ਨਹੀਂ ਕੀਤੀਆਂ ਹੁਣ ਕਰ ਲੈਣ। ਉਹਦੇ 'ਚੋਂ ਜਿਵੇਂ ਊੜਾ ਐੜਾ ਸਿੱਖਣਾ ਇੱਕ ਆ ਜਾਂ ਰੰਗ ਭਰਨਾ ਇੱਕ ਆ। ਤੇ ਤੀਸਰਾ ਇਹ ਕਿ ਐਕਸਪਲੋਰ ਕਰ ਸਕਣ, ਕਿਉਂਕਿ ਹੁਣ ਉਹ ਵਿਹਲੇ ਆ, ਹੁਣ ਟਾਈਮ ਆ, ਵਿਹਲੇ ਨਹੀਂ ਮਤਲਬ ਜ਼ਿੰਮੇਵਾਰੀਆਂ ਤੋਂ ਵਿਹਲੇ ਆ, ਪਰ ਕਰਨ ਨੂੰ ਬਹੁਤ ਕੁਝ ਆ, ਤੇ ਉਹਦੀ ਇੱਕ ਸੈਂਸ ਲੈ ਸਕਣ। ਤਾਂ ਉਹ ਜਿਹੜਾ ਚਾਅ ਜਾਂ ਉਤਸ਼ਾਹ ਉਹ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ। ਸੋ ਊੜੇ ਐੜੇ ਤੋਂ ਥੋੜ੍ਹਾ ਜਿਹਾ ਕਨਸੈਪਟ ਵੱਧ ਕੇ ਆ, ਪਰ ਸ਼ੁਰੂਆਤ ਉਤੋਂ ਕੀਤੀ ਗਈ ਕਿਉਂਕਿ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਪਹਿਲਾਂ ਊੜਾ ਐੜਾ ਸਿੱਖ ਲਈਏ।
ਬਿਲਕੁਲ, ਇਹ ਜਿਹੜਾ ਸੰਘਰਸ਼ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਇਤਿਹਾਸ ਦੇ ਵਿੱਚ ਦਰਜ ਹੋਏਗਾ, ਪਰ ਜਿਹੜੀ ਇੱਥੇ ਉਹ ਸਿੱਖ ਰਹੇ ਨੇ, ਤੁਹਾਡੇ ਕੋਲੇ ਆ ਰਹੇ ਨੇ, ਕਿਉਂਕਿ ਅਸੀਂ ਵੀ ਜਦੋਂ ਬਜ਼ੁਰਗਾਂ ਕੋਲੇ ਜਾਂਦੇ ਹਾਂ ਸਿੱਖਣ ਲਈ ਬਹੁਤ ਕੁਝ ਮਿਲਦਾ ਉਹਨਾਂ ਕੋਲੇ, ਘੰਟਿਆਂ ਬੱਧੀ ਗੱਲਾਂ ਕਰਦੇ ਹਾਂ, ਬਹੁਤ ਤਜਰਬਾ ਉਹਨਾਂ ਕੋਲੇ, ਉਹਨਾਂ ਤੋਂ ਤੁਸੀਂ ਸਿੱਖ ਵੀ ਰਹੇ ਹੋ, ਸਿਖਾ ਵੀ ਰਹੇ ਹੋ। ਬਹੁਤ ਵੱਡੀ ਗੱਲ ਹੈ ਕਿ ਇਸ ਸੰਘਰਸ਼ ਦੇ ਵਿੱਚੋਂ ਕੁਝ ਨਾ ਕੁਝ ਨਾਲ ਲੈ ਕੇ ਜਾ ਰਹੇ ਹਾਂ।
ਜੀ ਜੀ, ਉਹਦੇ 'ਚ ਮੈਂ ਇਹ ਚੀਜ਼ ਜ਼ਰੂਰ ਐਡ ਕਰੂੰਗਾ ਵੀ ਜਿਵੇਂ ਸਾਡਾ ਜਿਹੜਾ, ਕਿਉਂਕਿ ਉਹਨਾਂ ਕੋਲ ਹੈ ਬਹੁਤ ਕੁਝ, ਐ ਨਹੀਂ ਵੀ ਉਹਨਾਂ ਨੂੰ ਅੱਜ ਨਵੀਂ ਚੀਜ਼ ਸਿਖਾ ਦਈਏ ਤੇ ਅਸੀਂ ਬਹੁਤ ਉਹ ਹੋ ਗਏ, ਸਗੋਂ ਉਹੀ ਗੱਲ ਵੀ ਅਸੀਂ ਸਿੱਖ ਰਹੇ ਹਾਂ। ਪਰ ਉਹਦੇ 'ਚ ਸਾਡਾ ਜਿਹੜਾ ਰੋਲ ਇਹ ਹੋ ਜਾਂਦਾ ਕਿ ਅਸੀਂ ਜਿਵੇਂ ਇੱਕ ਸੈਟਿੰਗ 'ਚ ਸਵਾਲ ਪੁੱਛੇ ਜਾਂਦੇ ਆ ਵੀ ਜੇ ਇੱਕ ਸਵਾਲ ਤੋਂ ਹੀ ਸ਼ੁਰੂ ਕਰ ਲਈਏ ਵੀ ਪੜ੍ਹਾਈ ਕਿਉਂ ਕੀ ਲੋੜ ਆ, ਜੇ ਜਾਂ ਮੰਨ ਲਓ ਵੀ ਉਹਨਾਂ ਨੂੰ ਐ ਹੁੰਦਾ ਵੀ ਸਾਨੂੰ ਐ ਚਿੰਤਾਵਾਂ ਬਹੁਤ ਆ, ਬਾਕੀ ਤੇ ਹੋਰ ਕੁਝ ਨਹੀਂ, ਜੇ ਇੱਥੇ ਵੀ ਬੈਠੇ ਆ ਘਰ ਦਾ ਸੋਚੀ ਜਾਂਦੇ ਆ, ਫਿਰ ਉਹ ਸਾਡਾ ਕੰਮ ਉੱਥੋਂ ਸਵਾਲ ਤੋਂ ਹੀ ਸ਼ੁਰੂ ਹੋ ਜਾਂਦਾ ਵੀ ਚਿੰਤਾ ਕਿਹੜੀ ਕਿਹੜੀ ਆ ਤੇ ਕਿਉਂ ਹੁੰਦੀ, ਕਿ ਸਾਡੇ ਉਹ ਕੰਟਰੋਲ 'ਚ ਆ ਕਿ ਨਹੀਂ ਆ। ਤੇ ਜਦੋਂ ਸਵਾਲ ਪੁੱਛੇ ਜਾਂਦੇ, ਇੱਕ ਦੂਜੇ ਨਾਲ ਸਾਂਝੇ ਕੀਤੇ ਜਾਂਦੇ ਆ, ਤਾਂ ਉੱਥੋਂ ਉਹ ਸਿੱਖਣ ਨੂੰ ਮਿਲਦਾ। ਤਾਂ ਜਿਵੇਂ ਉੱਥੇ ਲਿਖ ਕੇ ਵੀ ਲਾਇਆ ਹੋਇਆ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੈ, ਹਨਾ। ਸੋ ਨਾਮ ਉਹੀ ਕਿ ਬਜ਼ੁਰਗਾਂ ਦਾ ਸਕੂਲ ਵੀ ਇੱਥੇ ਬੈਠ ਕੇ ਆਪਣੀ ਜਿਹੜੀ ਉਹ ਵਿਚਾਰ ਵਟਾਂਦਰਾ ਸਾਂਝਾ ਕਰ ਸਕਣ, ਨਵਾਂ ਸਿੱਖ ਸਕਣ ਤੇ ਜਦੋਂ ਮੋਰਚੇ ਤੋਂ ਜਾਣਗੇ ਤੇ ਆਪਣੇ ਨਾਲ ਵਾਧੂ ਕੁਝ ਲੈ ਕੇ ਵੀ ਜਾਣ ਇੱਥੋਂ।
ਸਾਡੇ ਵੱਲੋਂ ਵੀ ਤੁਹਾਨੂੰ ਸ਼ੁਭਕਾਮਨਾਵਾਂ, ਬਹੁਤ ਵਧੀਆ ਕਾਰਜ ਕਰ ਰਹੇ ਹੋ। ਇਹ ਸਿੰਘੂ ਬਾਰਡਰ ਤੇ ਜਿਹੜਾ ਵਿਹੜਾ ਹੈ ਉਹਦੇ ਤੁਹਾਨੂੰ ਦਰਸ਼ਨ ਕਰਾਏ, ਕਿਉਂਕਿ ਇੱਥੇ ਵੱਡੀ ਗਿਣਤੀ ਵਿੱਚ ਬਜ਼ੁਰਗ ਆਉਂਦੇ ਨੇ, ਨੌਜਵਾਨ ਆਉਂਦੇ ਨੇ। ਖਾਸ ਚੀਜ਼ ਹੈ ਕਿ ਇਸ ਮੋਰਚੇ ਦੇ ਉੱਪਰ ਜੇਕਰ ਬਜ਼ੁਰਗ ਡਟੇ ਹੋਏ ਨੇ, ਬਜ਼ੁਰਗ ਇੱਥੇ ਬੈਠੇ ਹੋਏ ਨੇ, ਸੰਘਰਸ਼ ਲੜ ਰਹੇ ਨੇ, ਤਾਂ ਪਿੱਛੇ ਪਰਿਵਾਰ ਵੀ ਉਹਨਾਂ ਦਾ ਫਿਕਰ ਕਰਦਾ। ਪਰ ਇਹ ਵੀਡੀਓ ਤੁਹਾਨੂੰ ਤੁਹਾਡੀਆਂ ਚਿੰਤਾਵਾਂ ਤੋਂ ਮੁਕਤ ਕਰੇਗੀ ਕਿ ਫਿਕਰ ਕਰਨ ਦੀ ਕੋਈ ਲੋੜ ਨਹੀਂ। ਬਜ਼ੁਰਗ ਇੱਥੇ ਚੜ੍ਹਦੀ ਕਲਾ ਵਿੱਚ ਨੇ, ਇੱਥੇ ਵਿੱਦਿਆ ਹਾਸਲ ਕਰ ਰਹੇ ਨੇ, ਇੱਥੇ ਸਿੱਖ ਰਹੇ ਨੇ, ਇੱਥੇ ਮਨੋਰੰਜਨ ਵੀ ਉਹਨਾਂ ਦਾ ਹੋ ਰਿਹਾ, ਕਿਸੇ ਤਰ੍ਹਾਂ ਦੀ ਕੋਈ ਵੀ ਇੱਥੇ ਕਮੀ ਜਾਂ ਮੁਸ਼ਕਲ ਨਹੀਂ ਹੈ। Sanjha TV ਦੀ ਕੋਸ਼ਿਸ਼ ਹੈ ਕਿ ਗਰਾਊਂਡ ਰਿਐਲਿਟੀ ਕੀ ਹੈ ਉਸ ਤੋਂ ਤੁਹਾਨੂੰ ਜਾਣੂ ਕਰਾਈਏ। ਇਸੇ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣੇ। ਇਸ ਵਕਤ ਮੈਂ ਰਾਜਵਿੰਦਰ ਭੁੱਲਰ ਆਪਣੇ ਕੈਮਰਾਮੈਨ ਸਾਥੀ ਪੰਕਜ ਦੇ ਨਾਲ ਤੁਹਾਡੇ ਤੋਂ ਲੈਣਾ ਆਗਿਆ। ਤੁਸੀਂ ਦੇਖਦੇ ਰਹੋ Sanjha TV. ਤਦ ਤੱਕ ਲਈ ਸਤਿ ਸ਼੍ਰੀ ਅਕਾਲ।
Please subscribe our channel and press the bell icon ਤਾਂ ਕਿ ਕੋਈ ਵੀ ਨਵੀਂ ਅਪਡੇਟ ਤੁਸੀਂ ਬਿਲਕੁਲ ਵੀ ਮਿਸ ਨਾ ਕਰੋ।